ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪਣੇ ਬਾਬਲ ਦੀ ਗੁੱਡੀ aradhya Sharma। ਮੈਂ ਪੰਜਾਬ ਦੀ ਜਾਈ ਹਾਂ ਤੇ ਜਲੰਧਰ ਸ਼ਹਿਰੋਂ ਆਈ। ਮੈਂ ਜੱਟੀਆਂ ਦੇਸ਼ ਪੰਜਾਬ ਦੀ, ਜਦ ਪਾ ਕੇ ਫੁਲਕਾਰੀ ਨਿਕਲਦੀ, ਸਿਰ ਤੇ ਸੱਗੀ ਫੁੱਲ, ਗੁੱਤ 'ਚ ਪਰਾਂਦਾ, ਪੈਰ 'ਚ ਪੰਜੇਬ ਜੁੱਤੀ, ਚੂਚੂ ਕਰਦੀ ਜਾਂਦੀ, ਤਾਂ ਸਾਰੇ ਕਹਿੰਦੇ ਖੜ ਓਏ, ਪੰਜਾਬਣ ਤੁਰੀ ਆਉਂਦੀ ਹੈ।
ਕਿ ਇੱਕ ਇੰਨੇ ਛੋਟੇ ਜਿਹੇ ਬੱਚੇ ਦਾ ਪੋਡਕਾਸਟ ਜਿਹੜਾ ਆਪਾਂ ਕਰਨ ਜਾ ਰਹੇ ਹਾਂ, ਇੱਕ ਪੰਜਾਬ ਨੂੰ ਪ੍ਰੈਜ਼ੈਂਟ।
ਧੰਨਵਾਦ।
ਓਏ ਹੋਏ ਹੋਏ, ਕੀ ਬਾਤ ਹੈ, ਧੰਨਵਾਦ। ਤੁਹਾਡਾ ਨਾਮ aradhya Sharma ਕਿਹਨੇ ਰੱਖਿਆ?
ਬਾਬਲ ਨੇ।
ਮੰਮਾ ਦਾ ਕੀ ਨਾਮ ਹੈ?
ਮਾਤਾ।
ਮਾਤਾ ਜੀ, ਮੰਮਾ ਦਾ ਨਾਮ। ਮੇਰੇ ਪਿੱਛੇ ਤੁਸੀਂ ਪ੍ਰਾਈਜ਼ ਦੇਖ ਸਕਦੇ ਹੋ, 6-6, 6.5 ਫੁੱਟ ਦੇ ਹਾਈਟ ਦੇ ਪ੍ਰਾਈਜ਼।
aradhya ਨੇ ਡਾਂਸ ਕਰਨਾ ਤੇ ਡਾਂਸ ਸਿੱਖਣਾ ਸ਼ੁਰੂ ਕੀਤਾ ਤੇ ਸਾਨੂੰ ਵੀ ਨਹੀਂ ਪਤਾ ਸੀ ਕਿ aradhya ਇਸ ਲੈਵਲ ਤੱਕ ਪਹੁੰਚ ਜਾਏ।
ਬੇਟੀ ਨੇ ਸਾਬਤ ਕੀਤਾ ਹੈ ਕਿ ਬੇਟੀਆਂ ਜਿਹੜਾ ਆਪਣੇ ਮਾਂ-ਬਾਪ ਦਾ ਨਾਮ ਸਰ ਫਕਰ ਨਾਲ ਸਿਰ ਉੱਚਾ ਕਰਦੀਆਂ ਨੇ।
ਇਹ ਅਕੈਡਮੀ ਦਾ ਨਾਮ Body and Soul Dance Studio ਹੈ। ਬੇਟਾ ਭਾਗਿਆ ਨਾਲ ਮਿਲਦਾ ਹੈ ਤੇ ਬੇਟੀ ਸੁਭਾਗਿਆ ਨਾਲ ਮਿਲਦੀ ਹੈ ਤੇ ਮੈਨੂੰ ਦੋ ਬੇਟੀਆਂ ਦਾ ਸੁਭਾਗਿਆ ਪ੍ਰਾਪਤ। aradhya ਨੇ ਮੈਨੂੰ ਨਹੀਂ ਯਾਦ ਕਿ ਕਦੇ ਪਾਪਾ ਕਹਿ ਕੇ ਬੁਲਾਇਆ ਹੋਣਾ, ਹਮੇਸ਼ਾ ਬਾਬਲ ਹੀ ਬੁਲਾਉਂਦੀ।
aradhya तो मैंने बहुत मांग मांग के ली है, इसके साथ लड़ाई का तो कोई मतलब ही नहीं।
Thank you ਪਹਿਲੇ ਤਾਂ RS24 channel ਦਾ, ਜਿਹੜੇ ਕਿ ਬੜੇ ਵਧੀਆ ਤਰੀਕੇ ਨਾਲ ਹਰ ਇੱਕ ਬੱਚੇ ਦੇ ਟੈਲੈਂਟ ਨੂੰ ਅੱਗੇ ਦੀ ਅੱਗੇ ਸ਼ੋਅ ਕਰ ਰਹੇ ਹੈ। ਇਹ ਕਿ ਕੋਈ ਵੀ ਕਲਾ ਹੈਗੀ ਹੈ, ਜਿਹੜਾ ਟੈਲੈਂਟ ਹੈਗਾ, ਉਹਨੂੰ ਪਹਿਚਾਨਣਾ ਬੜਾ ਸੌਖਾ ਹੈਗਾ, ਬਟ ਉਹਨੂੰ ਨਿਖਾਰਨਾ ਇੱਕ ਗੁਰੂ ਦੇ ਹੱਥ 'ਚ ਹੁੰਦਾ। ਤੇ ਮੈਂ ਮੰਮਾ ਦਾ ਵੀ thanks ਕਰਦਾ। ਜਿਹੜੀ ਮੇਰੀ ਉਮਰ ਦੇ ਲੋਕ ਹੈਗੇ ਨਾ, 19, 20, 21 ਸਾਲ ਦੇ, ਜ਼ਿਆਦਾ ਨਸ਼ਿਆਂ ਵੱਲ। ਪੇਰੈਂਟਸ ਨੂੰ ਦੇਖੀਏ, ਪੇਰੈਂਟਸ ਨੇ ਕਿੰਨੀ ਮਿਹਨਤ ਕੀਤੀ ਅੱਜ ਸਾਨੂੰ ਇੱਥੇ।
ਬੱਚਿਆਂ ਨੂੰ ਬਾਹਰ ਤੇ ਭੇਜੀ ਜਾਂਦੇ ਆ, ਚਾਹੇ ਕੈਨੇਡਾ ਚਾਹੇ ਅਮਰੀਕਾ, ਉਹ ਆਂਦੇ ਪਤਾ ਕਦੋਂ ਐ? ਜਦੋਂ ਬਾਪੂ ਨੂੰ ਕਹਿੰਦੇ ਫਰਿੱਜ ਦੇ ਵਿੱਚ ਰੱਖਣਾ।